ਫਗਵਾੜਾ ਸ਼ਹਿਰ ਦੇ ਨਗਰ ਨਿਗਮ ਕਮਿਸ਼ਨਰ ਮੈਡਮ ਅਕਸ਼ਿਤਾ ਗੁਪਤਾ ਦੀ ਅਗਵਾਈ ਹੇਠ ਸ਼ਹਿਰ ਵਿੱਚ ਵੱਡੀ ਕਾਰਵਾਈ ਕੀਤੀ ਗਈ ਹੈ। ਇਸ ਸੰਬੰਧੀ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਨਗਰ ਨਿਗਮ ਇੰਸਪੈਕਟਰ ਦੀਪਕ ਨੇ ਦੱਸਿਆ ਕਿ ਹੁਸ਼ਿਆਰਪੁਰ ਰੋਡ ਦੇ ਪੁਲ ਦੇ ਨੇੜੇ ਕਾਫੀ ਸਮੇਂ ਤੋਂ ਲੱਗੀਆਂ ਅਵੈਧ ਮੱਛੀ ਦੀਆਂ ਦੁਕਾਨਾਂ, ਜਿਨ੍ਹਾਂ ਕਾਰਨ ਰਾਹਗੀਰਾਂ ਨੂੰ ਲੰਘਣ ਵਿੱਚ ਬਹੁਤ ਪਰੇਸ਼ਾਨੀ ਆ ਰਹੀ ਸੀਗੀ, ਉਹਨਾਂ ਨੂੰ ਪੂਰੀ ਤਰ੍ਹਾਂ ਹਟਾ ਦਿੱਤਾ ਗਿਆ ਤੇ ਕਈਆਂ ਦੁਕਾਨਦਾਰਾਂ ਨੂੰ ਸਖਤ ਚੇਤਾਵਨੀ ਵੀ ਦਿੱਤੀ ਗਈ ਹੈ। ਇਸ ਕਾਰਵਾਈ ਦੌਰਾਨ ਇੱਕ ਵੱਡਾ ਖਤਰਨਾਕ ਮਾਮਲਾ ਹੋਰ ਸਾਹਮਣੇ ਆਇਆ ਹੈ, ਜਿੱਥੇ ਕਿ ਪੈਟਰੋਲ ਪੰਪ ਦੇ ਨੇੜੇ ਦੀਪਕ ਗੈਸ ਚੁੱਲ੍ਹੇ ਨਾਂ ਦਾ ਇੱਕ ਵਿਅਕਤੀ, ਜੋ ਕਿ ਵੱਡੇ ਕਮਰਸ਼ੀਅਲ ਸਿਲੰਡਰਾਂ ਤੋਂ ਛੋਟੇ ਸਿਲੰਡਰ ਭਰਦਾ ਪਾਇਆ ਗਿਆ, ਜੋ ਕਿ ਬਹੁਤ ਹੀ ਖਤਰਨਾਕ ਤੇ ਜਾਨਲੇਵਾ ਕਾਰਵਾਈ ਸੀ। ਪ੍ਰਸ਼ਾਸਨ ਵੱਲੋਂ ਤੁਰੰਤ ਉਸ ਦਾ ਸਮਾਨ ਜ਼ਬਤ ਕਰ ਲਿਆ ਗਿਆ ਹੈ ਤਾਂ ਜੋ ਕਿਸੇ ਵੀ ਵੱਡੇ ਹਾਦਸੇ ਤੋਂ ਬਚਿਆ ਜਾ ਸਕੇ। ਇਸ ਤੋਂ ਇਲਾਵਾ ਜਿਹੜੇ ਵੀ ਦੁਕਾਨਦਾਰ ਪਲਾਸਟਿਕ ਦਾ ਯੂਜ਼ ਕਰਦੇ ਸਨ, ਜਿਵੇਂ ਕਿ ਪਲਾਸਟਿਕ ਦੇ ਗਲਾਸ, ਪਲੇਟਾਂ ਜਾਂ ਹੋਰ ਸਮਾਨ, ਉਹਨਾਂ ਦਾ ਵੀ ਸਮਾਨ ਜ਼ਬਤ ਕੀਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਕਮਿਸ਼ਨਰ ਮੈਡਮ ਵੱਲੋਂ ਸ਼ਹਿਰ ਦੇ ਸਭ ਦੁਕਾਨਦਾਰਾਂ ਨੂੰ ਸਪਸ਼ਟ ਹੁਕਮ ਦਿੱਤੇ ਗਏ ਨੇ ਕਿ ਸਰਾਏ ਰੋਡ ਸਮੇਤ ਹੋਰ ਮਾਰਕੀਟਾਂ ਵਿੱਚ ਜਿਹੜੇ ਵੀ ਰੋਡ ਤੇ ਤਕਰੀਬਨ ਦੁਕਾਨਾਂ ਦੇ ਬਾਹਰ ਤੱਕ ਕਬਜ਼ਾ ਕਰ ਰੱਖਿਆ ਹੈ, ਉਹਨਾਂ ਨੂੰ ਤੁਰੰਤ ਖਾਲੀ ਕੀਤਾ ਜਾਵੇ ਤਾਂ ਕਿ ਆਮ ਰਾਹਗੀਰਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਇੱਕ ਖਾਸ ਰਿਪੋਰਟ।
ਨਾਂ ਜੀ ਡਾਕਟਰ ਕੇ ਕੇ ਵਰਮਾ।
ਭਾਜੀ, ਕਿੱਦਾਂ ਦਾ ਹੁਣ ਜਿਹੜੀ ਕਾਰਵਾਈ ਨਗਰ ਨਿਗਮ ਨੇ ਕੀਤੀ, ਕਿੱਦਾਂ ਦੀ ਕੀਤੀ ਹੈ?
ਨਗਰ ਨਿਗਮ ਨੂੰ ਜਿਹੜੀ ਕਾਰਵਾਈ ਅੱਜ ਕਰਨ ਲੱਗਾ ਨਾ, ਕਾਫੀ ਦੇਰ ਪਹਿਲਾਂ ਕਰਨੀ ਚਾਹੀਦੀ ਸੀ, ਕਿਉਂਕਿ ਇਹਨਾਂ ਨੇ ਤਾਂ ਇੱਥੇ ਆਪਣੇ ਰੈਣ ਬਸੇਰੇ ਬਣਾ ਲਿਆ ਸੀ, ਘਰੇ ਹੀ ਸੌਂਦੇ ਸੀਗੇ।
ਇਹ ਮੱਛੀ ਮਾਰਕੀਟ ਜਿਹੜੀ ਇੱਥੇ ਨਵੀਂ ਬਣੀ ਆ,
ਇਹ ਮੱਛੀ ਮਾਰਕੀਟ ਦੇ ਨਾਲ ਇੰਨੀ ਭੈੜੀ ਹਾਲਤ ਸੀਗੀ ਕਿ ਕਈ ਵਾਰ ਇੱਥੋਂ ਲੰਘਦੇ ਇੰਨੀ ਬੋ ਆਉਂਦੀ ਸੀ ਕਿ ਲੰਘਣੇ ਲਈ ਰਸਤਾ ਹੀ ਬਦਲਣਾ ਪੈਂਦਾ ਸੀ।
ਨਗਰ ਨਿਗਮ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਸੀਗੀ, ਉਹ ਕਹਿੰਦੇ ਵੀ ਸਾਡੇ ਕੋਲ ਜੇ ਕੰਪਲੇਂਟ ਨਹੀਂ ਸੀ ਆਈ ਕੋਈ, ਹੁਣ ਕੰਪਲੇਂਟ ਆਈ ਹੈ ਤਾਂ ਕਾਰਵਾਈ ਕੀਤੀ ਗਈ ਇੱਥੇ।
ਮੈਂ ਇੱਕ ਡਾਕਟਰ ਹੋਣ ਦੇ ਬਾਰੇ ਮੈਂ ਇੱਕ ਅਖਬਾਰ ਦਾ ਐਡੀਟਰ ਵੀ ਹਾਂ ਜਿਹਦਾ ਨਾਂ ਕਰਵਲ ਔਨ ਟਾਈਮ ਆ, ਔਰ ਮੈਂ ਉਹਦੇ ਨਾਤੇ ਵੀ ਇਹ ਗੱਲ ਕਹਾਂਗਾ ਕਿ ਜਿਹੜੀ ਇਹਨਾਂ ਨੇ ਇਹ ਕਾਰਵਾਈ ਕਰ ਰਹੀ ਅੱਜ ਕਾਰਪੋਰੇਸ਼ਨ ਸਾਡੇ ਮੇਅਰ ਸਾਹਿਬ ਦੇ ਲਈ ਕਿ ਬਹੁਤ ਵਧੀਆ ਕਾਰਵਾਈ ਆ, ਕਿਉਂਕਿ ਜੇ ਇੱਦਾਂ ਹੀ ਕਾਰਵਾਈ ਹੋਵੇ ਤੇ ਇਹੋ ਜਿਹੇ ਬਿਮਾਰੀ ਫੈਲ ਸਕਦੀ, ਜਿੱਦਾਂ ਕਿ ਅੱਜ ਕੱਲ੍ਹ ਦੇਖੋ ਮੱਛਰ ਆ, ਡੇਂਗੂ ਆ, ਹੋਰ ਬਿਮਾਰੀਆਂ ਫੈਲ ਰਹੀਆਂ, ਤੇ ਜੇ ਨਾ ਇਹ ਕਰਦੇ ਤਾਂ ਹੋਰ ਬਿਮਾਰੀ ਫੈਲਣ ਦਾ ਡਰ ਸੀਗਾ, ਕਿਉਂਕਿ ਇੱਥੇ ਗਲੀਆਂ ਸੜੀਆਂ ਮੱਛੀਆਂ ਇੱਥੇ ਸਿੱਟ ਦਿੰਦੇ, ਰਾਤ ਨੂੰ ਕੋਈ ਚੱਕਦਾ ਨਹੀਂ, ਗਲੇ ਸੜੇ ਸਾਰਾ ਸਮਾਨ ਸਿੱਟ ਜਾਂਦੇ ਆ।
ਹੂੰ ਹੂੰ ਭਾਈ, ਜਿਹੜੇ ਲੋਕ ਇੱਥੇ ਕਬਜ਼ੇ ਕਰਦੇ ਪਏ ਬਾਹਰੋਂ ਆ ਕੇ।
ਸੋ ਇਸ ਕਰਕੇ ਇਹ ਜਿਹੜਾ ਕਾਰਵਾਈ ਆ ਬਹੁਤ ਵਧੀਆ।
ਜਿਹੜੇ ਸ਼ਹਿਰ ਦੇ ਵਿੱਚ ਹੋਰ ਜਿਹੜੇ ਕਬਜ਼ੇ ਹੋਏ ਆ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਆਪਣੇ ਕਮੇਟੀ ਘਰ ਨੇ?
ਕਬਜ਼ੇ ਏਦਾਂ ਮਹਾਰਾਜ, ਕਬਜ਼ਿਆਂ ਦੀ ਗੱਲ ਸੁਣ ਲਓ, ਜੇ ਕਿਸੇ ਨੂੰ ਕਹੀਏ ਮਹਾਰਾਜ ਤੁਸੀਂ ਇੱਥੋਂ ਮੋਟਰਸਾਈਕਲ ਪਰੇ ਕਰਾ ਦਿਓ, ਉਹ ਕਹਿੰਦੇ ਮਹਾਰਾਜ ਅਸੀਂ ਤਾਂ ਲੀਡਰ ਆਦਮੀ, ਸਾਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਉਹਨਾਂ ਨੇ ਸਾਰੀਆਂ ਸੜਕਾਂ ਦੋ ਹੀ ਪਾਸਿਓਂ ਮੱਲੀਆਂ ਆ, ਪਰ ਜਦੋਂ ਵੀ ਕੋਈ ਆ ਕੇ ਉਹਨਾਂ ਨੂੰ ਰੋਕਦਾ ਤਾਂ ਮੰਨਦੇ ਹੀ ਨਹੀਂ, ਕਹਿਣਾ ਠੀਕ ਆ ਜੀ। ਸੋ ਐਸੀ ਗੱਲ ਆ, ਜਿੰਨੇ ਕਬਜ਼ੇ ਹਟੂਗੇ ਨਜਾਇਜ਼ ਉਹ ਚੰਗੀ ਗੱਲ ਹੀ ਆ। ਉਸ ਤੋਂ ਬਾਅਦ ਇੱਕ ਰਿਕੁਐਸਟ ਹੋਰ ਵੀ ਆ ਕਿ ਡੇਂਗੂ ਦੀ ਜਿਹੜੀ ਡੇਂਗੂ ਦੀ ਜਿਹੜੀ ਰੋਕਥਾਮ ਵਾਸਤੇ ਵੀ ਇਹ ਬਹੁਤ ਜ਼ਰੂਰੀ ਆ ਕਿ ਇਹ ਜਿਹੜਾ ਮਰਿਆ ਸਮਾਨ ਸੀ ਮੱਛੀਆਂ ਦਾ ਹੋਰ ਸਾਰਾ, ਸਾਹਮਣੇ ਤੁਸੀਂ ਇੱਧਰ ਦੇਖੋ, ਗੰਦਗੀ ਦਿਖਾਓ ਇੱਕ ਵਾਰੀ ਇੱਧਰਲੇ ਪਾਸੇ ਕਿੱਦਾਂ ਘਾਹ ਉੱਗਿਆ, ਉੱਥੇ ਸਾਰਾ ਕੁਝ ਸਿੱਟ ਜਾਂਦੇ ਆ। ਇੰਨੀ ਸਾਡੇ ਸਵੀਪਰਾਂ ਨੂੰ ਵੀ ਤੰਗੀ ਹੁੰਦੀ ਸੀ ਕਿ ਸਫਾਈ ਕਰਨ ਵੇਲੇ ਵੀ ਉਹਨਾਂ ਨੂੰ ਔਖ ਹੁੰਦੀ ਸੀ। ਸੋ ਇਹ ਬਹੁਤ ਵਧੀਆ ਗੱਲ ਆ ਕਿ ਅੱਜ ਇਹ ਜਿਹੜੀ ਕਾਰਵਾਈ ਹੋਈ ਬਹੁਤ ਵਧੀਆ ਹੋ ਰਹੀ ਹੈ।
ਠੀਕ ਹੈ ਜੀ।
ਭਾਜੀ, ਜਿਹੜੀ ਇੱਥੇ ਹੁਣ ਇੱਥੇ ਰੋਡ ਦੇ ਉੱਤੇ ਇਹਨਾਂ ਨੇ ਮੱਛੀ ਮਾਰਕੀਟ ਇੱਧਰ ਸ਼ੁਰੂ ਕਰ ਦਿੱਤੀ ਆ, ਉਹਦੇ ਆਉਣ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਤੁਸੀਂ ਰਾਹਗੀਰ ਹੋ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਾਂ ਇਹਨਾਂ ਨੂੰ ਪਰੇ ਜਾਣਾ ਚਾਹੀਦਾ ਜਾਂ ਇਹਨਾਂ ਦਾ ਧਿਆਨ ਰੱਖਣਾ ਚਾਹੀਦਾ।
ਇਹ ਆਲਰੇਡੀ ਭਾਜੀ ਜੇਸੀਟੀ ਮਿਲ ਦੇ ਕੋਲ ਆਲਰੇਡੀ ਉੱਧਰ ਇੱਕ ਮੱਛੀ ਮਾਰਕੀਟ ਬਣੀ ਹੋਈ ਆ।
ਹਾਂਜੀ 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 ਹਾਂਜੀ
ਇਧਰੋਂ ਇਹਨਾਂ ਨੇ ਨਾਲ ਇੱਕ ਹੁਣ ਸ਼ੁਰੂ ਇੱਕ ਦੁਕਾਨ ਤੋਂ ਦੋ, ਦੋ ਤੋਂ ਚਾਰ, ਚਾਰ ਤੋਂ ਪੰਜ ਲੈ ਕੇ ਕਿੰਨੀ ਲੰਬੀ ਮੱਛੀ ਮਾਰਕੀਟ ਸ਼ੁਰੂ ਕਰ ਲਈ ਆ।
ਸਮੈਲ ਆਉਂਦੀ ਆ, ਬੱਚੇ ਪੜ੍ਹਦੇ ਇੱਧਰ ਲਾਗੇ ਕਾਲਜ ਆ, ਇਹਨਾਂ ਨੂੰ ਆਪ ਧਿਆਨ ਕਰਨਾ ਚਾਹੀਦਾ ਜਾਂ ਇੱਥੇ।
ਇਹ ਸਾਰਾ ਕਾਲਜ ਰੋਡ ਆ, ਇੱਥੇ ਬੱਚੇ ਵੀ ਲੰਘਦੇ ਆ, ਬਜ਼ੁਰਗ ਵੀ ਲੰਘਦੇ ਆ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਸਿਆਣੇ ਲੰਘਦੇ ਬੱਚੇ।
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਪ੍ਰੋਪਰਲੀ?
ਬਿਲਕੁਲ, ਇਹ ਪਰੇ ਹੋਣੇ ਚਾਹੀਦੇ, ਜਿੱਥੇ ਹੈਗੇ ਉੱਥੇ ਲੈ ਕੇ ਜਾਣ, ਜਿੱਥੇ ਵੇਚਣ। ਆਹ ਤਾਂ ਗਲਤ ਆ ਇੱਥੇ।
ਯਾਨੀ ਕਿ ਤੁਸੀਂ ਵੀ ਵਿਰੋਧ ਕਰਦੇ ਹੋ ਸਾਰੀ ਵਾਰਦਾਤ?
ਬਿਲਕੁਲ ਕਰਦੇ ਜੀ, ਬਿਲਕੁਲ ਕਰਦੇ ਜੀ।
ਮੇਰਾ ਨਾਮ ਦੀਪਕ, ਸੈਂਟਰੀ ਇੰਸਪੈਕਟਰ। ਅੱਜ ਸਾਨੂੰ ਇੱਕ ਜ਼ਬਾਨੀ ਤੇ ਰਿਟਨ ਦੇ ਵਿੱਚ ਵੀ ਸ਼ਿਕਾਇਤ ਮਿਲੀ ਸੀ, ਇੱਕ ਇੱਕ ਆਪਣਾ ਮੱਛੀ ਮਾਰਕੀਟ ਤੇ ਇੱਕ ਤੁਸੀਂ ਦੇਖਿਆ ਹੋਣਾ ਸਿਲੰਡਰ ਵਾਲੇ ਨਾ ਗੈਰ ਕਾਨੂੰਨੀ ਤੌਰ ਤੇ ਸਿਲੰਡਰ ਭਰਦੇ ਸੀਗੇ, ਕਮਰਸ਼ੀਅਲ ਸਿਲੰਡਰਾਂ ਤੋਂ, ਜਿਹੜੇ ਘਰ ਦੇ ਡੋਮੈਸਟਿਕ ਸਿਲੰਡਰ ਤੇ ਉੱਤੋਂ ਗੈਸ ਭਰਦੇ, ਜਿਹੜਾ ਕਿ ਅਚਾਨਕ ਹੁਣ ਫੈਸਟੀਵਲ ਸੀਜ਼ਨ ਵਗੈਰਾ ਕੋਈ ਵੀ ਖਤਰਾ, ਅਨਹੋਣੀ ਦਾ ਖਤਰਾ ਵਾਪਰ ਸਕਦਾ ਸੀਗਾ, ਜਿਸ ਕਰਕੇ ਅਸੀਂ ਉਹਨਾਂ ਦੇ ਸਿਲੰਡਰ ਜ਼ਬਤ ਕਰੇ ਆ ਤੇ ਮੱਛੀ ਮਾਰਕੀਟ ਨੂੰ ਵਾਰਨ ਵੀ ਕੀਤਾ ਹੈ, ਕੁਝ ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਹੈ ਕਿ ਇਹ ਇੱਥੇ ਇਨਲੀਗਲ ਹੈਗੀ, ਇਹਨੂੰ ਤੁਸੀਂ ਹਟਾਉਣਾ ਪੈਣਾ ਹੈ।
ਹੂੰ
ਤੇ ਬਾਕੀ ਸ਼ਹਿਰ 'ਚ ਤੁਸੀਂ ਦੇਖਿਆ ਕਿ ਅਸੀਂ ਰਾਈਡ ਕਰਦੇ ਕਰਦੇ ਆਏ ਤੇ ਸਮਾਨ ਨੂੰ ਜ ਮਤਲਬ ਚੱਕਿਆ ਤੇ ਵਾਰਨਿੰਗ ਵੀ ਦਿੱਤੀ ਕਈ ਲੋਕਾਂ ਨੂੰ। ਤੇ ਇਹਦੇ ਵਿੱਚ ਸਾਡੇ ਮਾਨਯੋਗ ਮੈਡਮ ਅਕਸ਼ਤਾ ਗੁਪਤਾ ਜੀ ਵੱਲੋਂ ਸਾਨੂੰ ਹਦਾਇਤਾਂ ਮਿਲੀ ਸੀਗੀਆਂ ਕਿ ਸ਼ਹਿਰ ਦੇ ਵਿੱਚ ਵਿਜ਼ਿਟ ਕਰਕੇ ਆਓ, ਤੇ ਜਿਸ ਕਰਕੇ ਅਸੀਂ ਅੱਜ ਕਾਰਵਾਈ ਪਾਈ ਹੈ ਜੀ।
ਸਰ, ਲੋਕਾਂ ਦੇ ਬਹੁਤ ਸਾਰੇ ਪਿਛਲੀ ਵਾਰੀ ਮੈਸੇਜ ਆਏ ਸੀ ਕਿ ਵੀ ਬਾਕੀ ਜਗ੍ਹਾ ਬਹੁਤ ਕਬਜ਼ੇ ਆ, ਉਧਰ ਵੀ ਜਾ ਕੇ ਆਓ। ਜੇਸੀਟੀ ਮਿੱਲ ਵੀ ਭਰਿਆ ਪਿਆ, ਤੁਹਾਨੂੰ ਪਤਾ ਹੀ ਹੈ, ਸਿਲੰਡਰਾਂ ਦਾ ਕੰਮ ਉੱਥੇ ਵੀ ਰੂਪ ਨਾਲ ਚੱਲਦਾ ਪਿਆ। ਉੱਥੇ ਕਦੋਂ ਕਾਰਵਾਈ ਕਰ ਰਹੇ ਸਰ?
ਬਿਲਕੁਲ ਜੀ, ਤੁਹਾਡੇ ਚੈਨਲ ਰਾਹੀਂ ਅਸੀਂ ਦੱਸਣਾ ਚਾਹੁੰਦੇ ਕਿ ਉੱਤੇ ਵੀ ਜਲਦ ਤੋਂ ਜਲਦ ਕਾਰਵਾਈ ਹੋਏਗੀ। ਜਿੱਥੇ ਜਿੱਥੇ ਸਾਨੂੰ ਸੂਚਨਾ ਮਿਲੇਗੀ, ਸਾਡੇ ਮਾਨਯੋਗ ਮੈਮ ਨੂੰ ਸੂਚਨਾ ਮਿਲੇਗੀ, ਅਸੀਂ ਉੱਥੇ ਤੁਰੰਤ ਕਾਰਵਾਈ ਕਰਾਂਗੇ। ਸ਼ਹਿਰ ਵਿੱਚ ਇਹੋ ਜਿਹਾ ਕੋਈ ਕੰਮ ਨਹੀਂ ਹੋਣ ਦੇਵਾਂਗੇ ਜਿਹੜਾ ਗੈਰ ਕਾਨੂੰਨੀ ਜਾਂ ਆਮ ਜਨਤਾ ਨੂੰ ਖਤਰੇ ਦਾ ਬਣ ਸਕਦਾ ਸਬੱਬ।
ਤੇ ਜਿਹੜਾ ਸਰ ਮੱਛੀ ਮਾਰਕੀਟ ਨਵਾਂ ਬਣਿਆ ਆ ਵਾਲਾ, ਤੇ ਇਹਨੂੰ ਕੀ ਹਦਾਇਤ ਦੇ ਕੇ ਆਏ ਹੁਣ?
ਸਰ, ਇੱਥੋਂ ਰਿਮੂਵ ਕਰਨ ਦੀ ਹਦਾਇਤ ਦੇ ਕੇ ਆਏ ਕਿ ਰਿਮੂਵ ਕਰ ਲਓ, ਨਹੀਂ ਤਾਂ ਇੱਥੇ ਸਾਨੂੰ ਵੱਡੀ ਕਾਰਵਾਈ ਅਮਲ ਵਿੱਚ ਲਿਆਉਣੀ ਪੈਣੀ ਹੈ ਜੀ।
ਹੂੰ ਤੇ ਸ਼ਹਿਰਦਾਰਾਂ ਨੂੰ ਕੀ ਸਰ ਮੈਸੇਜ ਦੇਣਾ ਚਾਹੁੰਦੇ ਹੁਣ?
ਸ਼ਹਿਰਦਾਰਾਂ ਨੂੰ ਇਹੀ ਮੈਸੇਜ ਦੇਣਾ ਦੇਣਾ ਚਾਹੁੰਦੇ ਕਿ ਫੈਸਟੀਵਲ ਸੀਜ਼ਨ ਹੈ ਜੀ, ਆਪਣਾ ਸ਼ਹਿਰ 'ਚ ਆਪਣਾ ਵੱਧ ਤੋਂ ਵੱਧ ਦੁਕਾਨਦਾਰਾਂ ਨੂੰ ਇਹੀ ਵੀ ਅਪੀਲ ਕਰਦੇ ਆ ਕਿ ਬੋਰਡ ਆਪਣੇ ਬਾਹਰ ਨਾ ਲਾਓ, ਲਿਮਿਟ 'ਚ ਲਾਓ, ਆਰਾਮ ਨਾਲ ਆਪਣਾ ਕੰਮ ਕਰੋ, ਰਾਹ ਰਾਹ ਦੇ ਵਿੱਚ ਮਤਲਬ ਜ਼ਿਆਦਾ ਭੀੜ ਭੜੱਕਾ ਨਾ ਕਰੋ ਜੀ।
ਹੂੰ ਸਰ, ਕਦੋਂ ਤੱਕ ਕਾਰਵਾਈ ਚੱਲੂਗੀ ਇਹ ਵਾਲੀ?
ਇਹ ਮਾਨਯੋਗ ਕਮਿਸ਼ਨਰ ਦੀ ਜਿੱਦਾਂ ਜਿੱਦਾਂ ਸਾਨੂੰ ਹੁਕਮ ਦੇਣਗੇ ਤਾਂ ਰੋਜ਼ ਕਾਰਵਾਈ ਪੱਧਰ 'ਤੇ ਤੁਹਾਨੂੰ ਦੇਖਣ ਨੂੰ ਮਿਲੇਗੀ।
ਠੀਕ ਹੈ ਸਰ।
ਧੰਨਵਾਦ ਜੀ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਜਤਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਸਰ?
ਇੱਥੇ ਜੀਟੀ ਰੋਡ ਤੋਂ ਹੀ ਆ ਮੇਰਾ ਕੰਮ।
ਅੱਜ ਜਿਹੜਾ ਤੁਹਾਡੇ ਇੱਥੇ ਸ਼ਾਪ ਦੇ ਕੋਲ ਇੱਕ ਮੱਛੀ ਮਾਰਕੀਟ, ਅਵੈਧ ਮੱਛੀ ਮਾਰਕੀਟ ਚਾਲੂ ਕੀਤਾ ਹੋਇਆ ਸੀਗਾ, ਉਹ ਅੱਜ ਪਰ ਆਪਣੀ ਕਮੇਟੀ ਘਰੋਂ ਵੱਲੋਂ ਚੁਕਵਾਇਆ ਗਿਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਸਰ?
ਦੇਖੋ, ਇਸ ਤਰ੍ਹਾਂ ਆ ਵੀ ਆਉਂਦੇ ਜਾਂਦਿਆਂ ਨੂੰ ਸਮੈਲ ਤਾਂ ਬਹੁਤ ਜ਼ਿਆਦਾ ਗੰਦੀ ਚੜ੍ਹਦੀ ਸੀ, ਇਹ ਵੱਧਦਾ ਹੀ ਜਾ ਰਿਹਾ ਸੀ ਕੰਮ। ਪਹਿਲਾਂ ਇੱਕ ਬੰਦਾ ਸੀ, ਫਿਰ ਦੋ ਹੋ ਗਏ, ਕਰਦਿਆਂ ਕਰਦਿਆਂ ਪੰਜ ਛੇ ਹੋ ਗਏ, ਤੇ ਲੋਕੀ ਉਹ ਸਾਰੇ ਮੂੰਹ ਨਾਲ ਦੇ ਉੱਤੇ ਕੱਪੜਾ ਰੱਖ ਕੇ ਹੀ ਲੰਘਦੇ ਸੀ ਸਾਰੇ, ਇੰਨਾ ਜ਼ਿਆਦਾ ਗੰਦ ਹੋ ਗਿਆ ਸੀ। ਤਾਂ ਜੋ ਪ੍ਰਸ਼ਾਸਨ ਨੇ ਕੀਤਾ, ਵਧੀਆ ਕੀਤਾ। ਕਰੀ।
ਤੇ ਅੱਜ ਜਿਹੜਾ ਇਹ ਚੁਕਵਾ ਦਿੱਤਾ ਗਿਆ, ਉਹਨਾਂ ਤੁਸੀਂ ਪੂਰੇ ਸਹਿਮਤ ਹੋ?
ਦੇਖੋ, ਸਾਨੂੰ ਕੋਈ ਇਤਰਾਜ਼ ਨਹੀਂ ਸੀ, ਸਾਨੂੰ ਕੋਈ ਜੇ ਰੋਟੀ ਖਾਂਦੇ ਕੋਈ ਨੁਕਸਾਨ ਨਹੀਂ ਸੀ, ਪਰ ਉਹ ਜਿਹੜਾ ਗੰਦ ਸੀ ਨਾ, ਉਹ ਇਹ ਵੱਧਦਾ ਜਾ ਰਿਹਾ ਸੀ ਦਿਨੋਂ ਦਿਨ, ਦਿਨੋਂ ਦਿਨ ਵੱਧਦਾ ਜਾ ਰਿਹਾ ਸੀ। ਬਾਕੀ ਜੇ ਸਫਾਈ ਕਰਾ ਦੇਣ ਤਾਂ ਉੱਥੇ ਬੂਟਿਆਂ ਦੀ ਕੋਈ ਵਧੀਆ ਜਿਹੀ ਪਾਰਕ ਵੀ ਬਣ ਸਕਦੀ, ਕੋਈ ਚੱਕਰ ਨਹੀਂ, ਅਸੀਂ ਵੀ ਨਾਲ ਸਹਿਯੋਗ ਕਰਾਂਗੇ ਉਹਨਾਂ ਦਾ।
ਠੀਕ ਹੈ ਸਰ, thank you.